ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਥੋੜੀ ਜਿਹੀ ਸੂਜੀ ਦਾ ਬਹੁਤ ਹੀ ਟੇਸਟੀ ਜਿਹੜਾ ਨਾਸ਼ਤਾ ਕਹਿ ਲਓ, ਚੀਲਾ ਕਹਿ ਲਓ, ਬਿਲਕੁਲ ਸੌਖੇ ਤਰੀਕੇ ਦੇ ਨਾਲ। ਅੱਧੀ ਕੌਲੀ ਆਪਾਂ ਲਈ ਸੂਜੀ ਦੀ, ਇੱਕ ਕੌਲੀ ਮੈਂ ਪਾਣੀ ਦੀ ਲਈ ਆ, ਅੱਧੀ ਮੈਂ ਪਾ ਦਿੱਤੀ ਆ, ਤੇ ਅੱਧੀ ਕੌਲੀ ਸੂਜੀ ਦੀ, ਅੱਧੀ ਕੌਲੀ ਪਾਣੀ ਦੀ ਮਿਕਸ ਕਰਕੇ ਇਹਨੂੰ ਆਪਾਂ ਢੱਕ ਦਿੰਨੇ ਆ। ਉਨੀ ਦੇਰ ਵਿੱਚ ਆਪਾਂ ਬਾਕੀ ਦੀ ਤਿਆਰੀ ਕਰ ਲੈਂਦੇ ਆ। ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ, ਤੇ ਤਾਂ ਹੀ ਆਪਾਂ ਨੂੰ ਪੂਰੀ ਰੈਸਪੀ ਜਿਹੜੀ ਪਤਾ ਲੱਗਣੀ ਆ। ਤੇ ਦੇਖੋ ਜੀ, ਸੂਜੀ ਆਪਣੀ ਜਿਹੜੀ ਫੁੱਲ ਗਈ ਆ, ਤੇ ਉਹਦੇ ਲਈ ਮੈਂ ਇੱਕ ਪਾਸੇ ਪੈਨ ਗਰਮ ਰੱਖਤਾ, ਇੱਕ ਪਾਸੇ ਸਬਜ਼ੀਆਂ ਤਿਆਰ ਕਰ ਲਈਆਂ, ਹਰੀ ਮਿਰਚ, ਟਮਾਟਰ, ਸ਼ਿਮਲਾ ਮਿਰਚ, ਗਾਜਰ, ਪਿਆਜ਼, ਹਰਾ ਧਨੀਆ। ਠੀਕ ਆ ਜੀ, ਇਹ ਆਪਾਂ ਸਬਜ਼ੀਆਂ ਆਪਣੀ ਮਰਜ਼ੀ ਦੇ ਨਾਲ ਪਾ ਲੈਣੀਆਂ, ਜਿਹੜੀਆਂ ਵੀ ਪਾਉਣੀਆਂ, ਜਿੰਨੀਆਂ ਵੀ ਪਾਉਣੀਆਂ। ਆਪਾਂ ਅੱਧੀ ਕੌਲੀ ਸੂਜੀ ਦੀ ਲਈ ਹੈ, ਇਸ ਕਰਕੇ ਆਪਾਂ ਥੋੜਾ ਥੋੜਾ ਜਿਹੜੀਆਂ ਸਬਜ਼ੀਆਂ ਸਾਰੀਆਂ ਲੈ ਲਈਆਂ। ਪੈਨ ਦੇ ਵਿੱਚ ਮੈਂ ਅੱਧਾ ਕੁ ਚਮਚਾ ਤੇਲ ਦਾ ਪਾ ਕੇ ਤੇ ਚੰਗੀ ਤਰ੍ਹਾਂ ਲਾ ਕੇ ਉਹਨੂੰ ਮੈਂ ਜਿਹੜਾ ਗਰਮ ਰੱਖਿਆ ਹੈ। ਤੇ ਕਿਉਂਕਿ ਸੂਜੀ ਆਪਾਂ ਪਹਿਲਾਂ ਭੇਂ ਦਿੱਤੀ ਸੀ, 5-7 ਮਿੰਟ ਆਪਾਂ ਸੂਜੀ ਭਿੱਜੀ ਰਹਿਣ ਤੀ, ਉਨੀ ਦੇਰ ਵਿੱਚ ਆਪਾਂ ਸਬਜ਼ੀਆਂ ਜਿਹੜੀਆਂ ਤਿਆਰ ਕਰ ਲਈਆਂ ਆ। ਤੇ ਹੁਣ ਸਬਜ਼ੀਆਂ ਆਪਾਂ ਮਿਕਸ ਕਰਦੇ ਹਾਂ ਪਾ ਕੇ। ਜ਼ਿਆਦਾ ਸਮਾਨ ਨਹੀਂ ਆਪਾਂ ਪਾਉਣਾ, ਬਹੁਤ ਹੀ ਟੇਸਟੀ ਜਿਹੜਾ ਇਹ ਸੂਜੀ ਦਾ ਤੁਸੀਂ ਨਾਸ਼ਤਾ ਕਹਿ ਲਓ, ਚੀਲਾ ਕਹਿ ਲਓ, ਸਨੈਕਸ ਕਹਿ ਲਓ, ਜੋ ਮਰਜ਼ੀ ਕਹੋ, ਤੇ ਪਰ ਖਾਣ ਨੂੰ ਬਹੁਤ ਟੇਸਟੀ ਹੁੰਦਾ ਇਹ। ਨਮਕ ਪਾਤਾ ਟੇਸਟ ਅਨੁਸਾਰ, ਹਰੀ ਮਿਰਚ ਆਪਾਂ ਪਾਤੀ, ਨਮਕ ਪਾਤਾ, ਜੀਰਾ ਪਾ ਦਿੱਤਾ ਆ, ਤੇ ਚੁਟਕੀ ਇੱਕ ਹਲਦੀ ਦੀ ਪਾਣੇ, ਜ਼ਿਆਦਾ ਨਹੀਂ ਪਾਉਣੀ ਹੈਗੀ ਆਪਾਂ। ਤੇ ਬਸ ਆਹੀ ਕੁਛ ਆਪਾਂ ਪਾਇਆ ਇਹਦੇ ਵਿੱਚ, ਤੇ ਹੋਰ ਇਹ 'ਚ ਆਪਾਂ ਕੋਈ ਮਸਾਲਾ ਨਹੀਂ ਪਾਇਆ। ਤੇ ਮਿਕਸ ਕਰ ਦਿੰਨੇ ਆ। ਦੇਖੋ ਆਪਾਂ ਸੂਜੀ ਪਾਈ ਆ, ਬਾਅਦ ਵਿੱਚ ਇਹਦਾ ਕਲਰ ਜਿਹੜਾ ਬਹੁਤ ਹੀ ਵਧੀਆ ਬਣ ਜਾਂਦਾ ਹੈ। ਤੇ ਗਾਜਰ ਜਿਹੜੀ ਆ ਬਹੁਤ ਲਾਲ ਆ, ਕੱਦੂਕਸ ਕੀਤੀ ਹੋਈ ਆ, ਬਸ ਉਹਦੇ ਨਾਲ ਇਹਦਾ ਕਲਰ ਜਿਹੜਾ ਬਹੁਤ ਹੀ ਚੇਂਜ ਹੋ ਜਾਂਦਾ ਬਾਅਦ ਚ। ਤੇ ਇਹ ਆਪਾਂ ਪਾਏ ਜੀ ਖਾਣ ਵਾਲਾ ਸੋਡਾ, ਮਿੱਠਾ ਸੋਡਾ ਜਿਹਨੂੰ ਆਪਾਂ ਬੋਲਦੇ ਆ। ਦੇਖੋ ਚੁਟਕੀ ਇੱਕ ਮੈਂ ਪਾਈ, ਜ਼ਿਆਦਾ ਨਹੀਂ ਪਾਇਆ ਹੈਗਾ, ਤੇ ਉਹ ਵੀ ਆਪਾਂ ਮਿਕਸ ਕਰਤਾ। ਇੱਕ ਮਸਾਲਾ ਆਪਾਂ ਹੋਰ ਪਾਉਣਾ ਇਹਦੇ ਵਿੱਚ ਹੁਣ, ਤੇ ਟੇਸਟ ਵਾਸਤੇ ਉਹ ਪਾਉਣਾ ਤਾਂ ਪਾ ਸਕਦੇ, ਨਹੀਂ ਪਾਉਣਾ ਤਾਂ ਉਹਨੂੰ ਸਕਿਪ ਕਰ ਸਕਦੇ ਆ। ਮੈਗੀ ਮਸਾਲਾ, ਮੈਗੀ ਮਸਾਲੇ ਦਾ ਇੱਕ ਪੈਕਟ ਲਿਆ ਮੈਂ, ਤੇ ਪੂਰਾ ਆਪਾਂ ਖੋਲ ਕੇ ਪਾ ਦਾਂਗੇ। ਇਹਦੇ ਨਾਲ ਜਿਹੜਾ ਆ ਹਰ ਇੱਕ ਦਾਲ ਸਬਜ਼ੀ 'ਚ ਪਾਵਾਂਗੇ ਉਹਦਾ ਟੇਸਟ ਅਲੱਗ ਹੋ ਜਾਊਗਾ, ਕਿਸੇ ਵੀ ਤੁਸੀਂ ਸਨੈਕਸ ਵਿੱਚ ਪਾਉਂਗੇ ਉਹਦਾ ਟੇਸਟ ਅਲੱਗ ਹੋ ਜਾਊਗਾ, ਤੇ ਬਹੁਤ ਵਧੀਆ ਇਹਦੇ ਨਾਲ ਜਿਹੜਾ ਟੇਸਟ ਬਣ ਜਾਂਦਾ ਆ। ਤੇ ਇਹਨੂੰ ਵੀ ਆਪਾਂ ਕਰਦੇ ਮਿਕਸ। ਪੈਨ ਆਪਾਂ ਗਰਮ ਰੱਖਿਆ ਹੀ ਆ, ਤੇ ਬਿਲਕੁਲ ਸੌਖਾ ਤਰੀਕਾ ਆ, ਬਹੁਤ ਆਸਾਨ ਤੇ ਬਹੁਤ ਟੇਸਟੀ ਇਹ ਬਣਦਾ ਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਤੇ ਬਣਾਇਓ, ਖਾਇਓ ਤੇ ਕਮੈਂਟ ਕਰਕੇ ਦੱਸਿਓ। ਤੇ ਦੇਖੋ ਤੇਲ ਆਪਾਂ ਬਿਲਕੁਲ ਅੱਧਾ ਚਮਚਾ ਤੇਲ ਦਾ ਆਪਾਂ ਪੈਨ ਦੇ ਵਿੱਚ ਪਾਇਆ, ਫਿਰ ਇਹਨੂੰ ਆਪਾਂ ਫਰਾਈ ਨਹੀਂ ਕਰਨਾ, ਬਸ ਇੰਨੇ ਕੁ ਤੇਲ ਦੇ ਨਾਲ ਹੀ ਆਪਾਂ ਇਹਨੂੰ ਬਣਾਉਣਾ। ਤੇ ਹੁਣ ਆਪਾਂ ਇੱਕ ਕੜਛੀ ਲੈਂਦੇ ਆ ਤੇ ਕੜਛੀ 'ਚ ਪਾ ਕੇ ਇਹਨੂੰ ਫੈਲਾ ਦਿੰਨੇ ਆ।
ਬਹੁਤਾ ਜ਼ਿਆਦਾ ਨਹੀਂ ਆਪਾਂ ਪਾਉਣਾ। ਤੇ ਬਸ ਇੱਕ ਕੜਛੀ ਲੈ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੈਨ ਦੇ ਵਿੱਚ ਫੈਲਾ ਦਿੰਨੇ ਆ ਤੇ ਫੈਲਾ ਕੇ ਤੇ ਇਹਨੂੰ ਆਪਾਂ ਢੱਕ ਦੇਣਾ ਆ। ਬਸ ਅੱਧੀ ਕੁ ਕੜਛੀ ਆਪਾਂ ਪਹਿਲਾਂ ਲਈ, ਅੱਧੀ ਬਾਅਦ ਚ ਲਈ, ਇੱਕ ਕੜਛੀ ਸਿਰਫ ਪਾਈ ਆ, ਕਿਉਂਕਿ ਅੱਧੀ ਕੌਲੀ ਤਾਂ ਆਪਾਂ ਸਾਰੀ ਲਈ ਆ ਸੂਜੀ ਦੀ ਤੇ ਦੋ ਇਹਦੇ ਪੀਸ ਆਪਾਂ ਬਣਾਉਣੇ ਆ। ਸੂਜੀ ਦਾ ਚੀਲਾ ਵੀ ਇਹਨੂੰ ਆਪਾਂ ਕਹਿ ਸਕਦੇ ਆ। ਤੇ ਇਦਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਕੇ ਤੇ ਫਿਰ ਇਹਨੂੰ ਆਪਾਂ ਢੱਕ ਦੇਣਾ ਉੱਪਰੋਂ। ਬਹੁਤ ਛੇਤੀ ਬਣ ਜਾਂਦਾ ਇਹ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਢੱਕਤਾ ਆ ਤੇ ਦੇਖ ਸਕਦੇ ਤੁਸੀਂ। ਤੇ ਹੁਣ ਇਹਨੂੰ ਆਪਾਂ ਪਲਟ ਦਿੰਨੇ ਆ। ਕਿਚਨ ਦੇ ਵਿੱਚ ਸਾਡੇ ਇਸ ਵੇਲੇ ਧੁੱਪ ਆਂਦੀ, ਇਸ ਕਰਕੇ ਜਿਹੜਾ ਇਦਾਂ ਦਾ ਪਰਛਾਵਾਂ ਪੈਂਦਾ ਆ। ਤੇ ਦੇਖੋ ਇਹਦਾ ਕਲਰ ਕਿੰਨਾ ਜਿਹੜਾ ਅਲੱਗ ਬਣ ਗਿਆ। ਸਿਰਫ ਆਪਾਂ ਸੂਜੀ ਪਾਈ ਆ ਤੇ ਮਸਾਲੇ ਪਾਏ ਆ ਤੇ ਕਲਰ ਦੇਖੋ ਇਹਦਾ ਕਿੰਨਾ ਅਲੱਗ ਹੋ ਗਿਆ। ਤੇ ਹੁਣ ਇਹਨੂੰ ਆਪਾਂ ਬਣ ਗਿਆ ਇਹ ਤੇ ਇਹਨੂੰ ਆਪਾਂ ਲਾਹ ਲਿਆ। ਦੂਜਾ ਪੀਸ ਵੀ ਆਪਾਂ ਇੱਦਾਂ ਬਣਾ ਲੈਂਦੇ ਆ। ਹੁਣ ਆਪਾਂ ਤੇਲ ਨਹੀਂ ਪਾਉਣਾ ਪੈਨ ਦੇ ਵਿੱਚ, ਬਸ ਪਹਿਲਾਂ ਹੀ ਜਿਹੜਾ ਤੇਲ ਲੱਗਿਆ ਆ। ਦੇਖੋ ਕਿੰਨਾ ਸੋਹਣਾ ਜਾਲੀਦਾਰ ਜਿਹੜਾ ਇਹ ਬਣ ਕੇ ਤਿਆਰ ਹੋਇਆ, ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਇਹ ਬਣੂਗਾ ਜੀ। ਤੇ ਤੇਲ ਆਪਾਂ ਹੁਣ ਨਹੀਂ ਪਾਉਣਾ ਤੇ ਬਸ ਪਹਿਲਾਂ ਗਰੀਸ ਕੀਤਾ ਆ ਉਹਨੂੰ ਆਪਾਂ। ਤੇ ਹੁਣ ਦੂਜਾ ਪੀਸ ਵੀ ਆਪਾਂ ਇੱਦਾਂ ਸਾਰਾ ਮਟੀਰੀਅਲ ਜਿਹੜਾ ਸੀ ਸਾਡੇ ਕੋਲ ਰਲਿਆ ਉਹ ਪਾ ਦਿੱਤਾ ਆ। ਪਾ ਕੇ ਬਸ ਇਹਨੂੰ ਫੈਲਾ ਦਿੰਨੇ ਆ ਇੱਦਾਂ, ਜ਼ਿਆਦਾ ਮੋਟਾ ਵੀ ਨਹੀਂ ਇਹਨੂੰ ਰੱਖਣਾ। ਤੇ ਇੱਦਾਂ ਪੈਨ ਦੇ ਵਿੱਚ ਆਪਾਂ ਫੈਲਾਤਾ ਚੰਗੀ ਤਰ੍ਹਾਂ ਤੇ ਫੈਲਾ ਕੇ ਇਹਨੂੰ ਆਪਾਂ ਫਿਰ ਢੱਕ ਦੇਣਾ। ਬਹੁਤ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇਹ ਬਣ ਜਾਂਦਾ ਹੈ, ਕਿਉਂਕਿ ਸੂਜੀ ਆ ਇੱਕਦਮ ਬਣ ਜਾਂਦੀ ਹੈ ਇਹ। ਤੇ ਬਾਕੀ ਸਬਜ਼ੀਆਂ ਤਾਂ ਆਪਾਂ ਕੱਚੀਆਂ ਵੀ ਖਾ ਸਕਦੇ ਹਾਂ, ਹੋਰ ਕੋਈ ਜ਼ਿਆਦਾ ਇਹ 'ਚ ਚੀਜ਼ ਹੈ ਨਹੀਂ ਗੀ ਪੱਕਣ ਵਾਲੀ। ਤੇ ਹਲਵਾ ਵੀ ਜਦੋਂ ਆਪਾਂ ਬਣਾਉਂਦੇ ਇੱਕਦਮ ਸੂਜੀ ਦਾ ਹਲਵਾ ਜਿਹੜਾ ਬਣ ਜਾਂਦਾ ਆ। ਲਓ ਜੀ, ਚੰਗੀ ਤਰ੍ਹਾਂ ਫੈਲਾ ਕੇ ਇਹਨੂੰ ਵੀ ਢੱਕ ਦੇਣਾ ਆਪਾਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜਿਹੜੇ ਨਵੇਂ ਵਿਊਅਰ ਜੁੜਦੇ ਆ। ਲਓ ਜੀ, ਦੇਖੋ ਤੁਸੀਂ ਕਿੰਨਾ ਕਲਰ ਜਿਹੜਾ ਚੇਂਜ ਹੋ ਗਿਆ ਆ, ਇਹ ਪੱਕ ਗਿਆ ਇੱਕ ਪਾਸਾ ਇਹਦਾ। ਤੇ ਹੁਣ ਆਪਾਂ ਇੱਦਾਂ ਪਲਟ ਕੇ ਦੂਜਾ ਪਾਸਾ ਪਕਾ ਲੈਣਾ। ਦੇਖ ਸਕਦੇ ਤੁਸੀਂ ਆਪਾਂ ਕੋਈ ਅਲੱਗ ਚੀਜ਼ ਇਹਦੇ ਵਿੱਚ ਨਹੀਂ ਪਾਈ ਤੇ ਕਲਰ ਇਹਦਾ ਬਿਲਕੁਲ ਡਿਫਰੈਂਟ ਬਣ ਜਾਂਦਾ ਆ। ਤੇ ਦਬਾ ਕੇ ਇਹਨੂੰ ਵੀ ਆਪਾਂ ਰਾੜ ਲੈਂਦੇ ਆ ਥੋੜਾ ਜਿਹਾ। ਲਓ ਜੀ, ਬਹੁਤ ਸੋਹਣਾ ਜਾਲੀਦਾਰ ਇਹ ਜਿਹੜਾ ਨਾਸ਼ਤਾ ਆਪਣਾ ਬਣ ਕੇ ਤਿਆਰ ਹੁੰਦਾ ਆ। ਲਓ ਜੀ, ਇੱਦਾਂ ਦਬਾ ਕੇ, ਪਹਿਲਾਂ ਵੀ ਆਪਾਂ ਇੱਦਾਂ ਦਬਾ ਕੇ ਰਾੜਿਆ ਸੀ। ਵੀਡੀਓ ਆਪਾਂ ਪੂਰੀ ਦਿਖਾਈਏ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ, ਇਸ ਕਰਕੇ ਆਪਾਂ ਵੀਡੀਓ ਜਿਹੜੀ ਵਿੱਚੋਂ ਸਕਿਪ ਕਰ ਦਈਏ, ਥੋੜੀ ਵੀਡੀਓ ਦਿਖਾਈ ਦੀ ਆ, ਜੇ ਪੂਰੀ ਦਿਖਾਈਏ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਇਦਾਂ ਹੀ ਆਪਾਂ ਉਹਨੂੰ ਵੀ ਦਬਾ ਦਬਾ ਕੇ ਰਾੜ ਲਿਆ ਸੀ, ਇਹਨੂੰ ਵੀ ਦਬਾ ਕੇ ਆਪਾਂ ਰਾੜ ਲਿਆ, ਇਹਨੂੰ ਵੀ ਆਪਾਂ ਕੱਢ ਲੈਂਦੇ ਆ ਤੇ ਦੋਨਾਂ ਨੂੰ ਆਪਾਂ ਇਕੱਠਿਆਂ ਨੂੰ ਕੱਟ ਲੈਣਾ ਹੈ। ਬਹੁਤ ਜ਼ਿਆਦਾ ਟੇਸਟੀ ਇਹ ਬਣਦਾ ਆ। ਤੇ ਜਿਹੜਾ ਆਪਾਂ ਮੈਗੀ ਮਸਾਲਾ ਪਾਇਆ ਉਹਦੇ ਨਾਲ ਹੋਰ ਵੀ ਇਹਦਾ ਟੇਸਟ ਜਿਹੜਾ 4 ਗੁਣਾ ਵੱਧ ਜਾਂਦਾ ਆ।
ਬੱਚਿਆਂ ਦੇ ਟਿਫਨ ਵਿੱਚ ਵੀ ਆਪਾਂ ਬਣਾ ਸਕਦੇ ਹਾਂ, ਪਾ ਸਕਦੇ ਹਾਂ ਬਣਾ ਕੇ, ਤੇ ਚਾਹ ਦੇ ਨਾਲ ਵੀ ਫਟਾਫਟ ਬਣਾ ਕੇ ਖਾ ਸਕਦੇ। ਕੋਈ ਗੈਸਟ ਆ ਜਾਂਦੇ ਤਾਂ ਵੀ ਆਪਾਂ ਫਟਾਫਟ ਬਣਾ ਕੇ ਇਹਨੂੰ ਚਾਹ ਦੇ ਨਾਲ ਦੇ ਸਕਦੇ ਹਾਂ। ਲਓ ਜੀ, ਦੇਖੋ ਕਿੰਨੇ ਸੋਹਣੇ ਜਾਲੀਦਾਰ ਫਲਫੀ ਆਪਣੇ ਜਿਹੜੇ ਦੋਨੇ ਨਾਸ਼ਤੇ ਬਣ ਕੇ ਤਿਆਰ ਹੋਏ ਆ। ਦੋਨਾਂ ਨੂੰ ਆਪਾਂ ਇਕੱਠਾ ਹੀ ਜਿਹੜਾ ਕੱਟ ਦੇਣਾ ਆ। ਮੈਂ ਦੋਨਾਂ ਨੂੰ ਇਕੱਠਿਆਂ ਨੂੰ ਕੱਟਦੀ ਆ ਜੀ, ਪਲੇਟ 'ਚ ਇੱਦਾਂ ਕੱਟ ਲੈਣਾ ਆਪਾਂ। ਸਪੋਰਟ ਕਰ ਦਿਆ ਕਰੋ ਜੀ ਚੈਨਲ ਨੂੰ ਸਾਡੇ ਨੂੰ। ਦੇਖੋ ਬਹੁਤ ਹੀ ਮਿਹਨਤ ਦੇ ਨਾਲ ਹਰ ਇੱਕ ਰੈਸਪੀ ਤਿਆਰ ਹੁੰਦੀ ਆ। ਲਓ ਜੀ, ਆਪਾਂ ਜਿਹੜੇ ਦੋਨੇ ਇਕੱਠੇ ਕੱਟ ਦਿੱਤੇ ਆ, ਮੈਂ ਇਕੱਲੇ ਇਕੱਲੇ ਪੀਸ ਕਰਕੇ ਵੀ ਦਿਖਾ ਦਿੰਨੀ ਆ। ਨਾਸ਼ਤਾ ਆਪਣਾ ਸੂਜੀ ਦਾ ਜਿਹੜਾ ਚਿੱਲਾ ਕਹੋ, ਨਾਸ਼ਤਾ ਕਹੋ, ਬਹੁਤ ਸੋਹਣਾ ਤਿਆਰ ਹੋ ਗਿਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਸਾਡੇ ਚੈਨਲ ਨੂੰ। ਦੇਖੋ ਜੀ ਕਿੰਨਾ ਸੋਹਣਾ ਆਪਣਾ ਨਾਸ਼ਤਾ ਬਣਿਆ।